ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ Airport ਬੰਦ ਕਰ ਦਿੱਤਾ ਗਿਆ ਹੈ। ਸਾਰੀ ਫਲਾਈਟਾਂ ਜੋ ਹੈ ਉਹ ਰੱਦ ਕਰ ਦਿੱਤੀਆਂ ਗਈਆਂ ਨੇ। ਅੰਮ੍ਰਿਤਸਰ ਦੇ ਸਾਰੇ ਸਕੂਲ ਬੰਦ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਅੰਮ੍ਰਿਤਸਰ ਦਾ Airport ਵੀ ਅਗਲੇ ਆਰਡਰਾਂ ਤੱਕ ਬੰਦ ਕਰ ਦਿੱਤਾ ਗਿਆ ਹੈ। ਤਸਵੀਰਾਂ ਜੋ ਨੇ Airport ਦੀਆਂ ਤੁਹਾਡੇ ਨਾਲ ਸਾਂਝੀ ਕਰ ਰਹੇ, ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕ ਜਿਨ੍ਹਾਂ ਦੀ ਟਿਕਟਾਂ ਹੋਈਆਂ ਸੀ, ਜਿਨ੍ਹਾਂ ਨੇ ਜਹਾਜ਼ ਫੜਨ ਲਈ Airport ਤੇ ਪਹੁੰਚੇ ਸੀ ਔਰ ਉਹਨਾਂ ਨੂੰ Airport ਦੇ ਬਾਹਰ ਹੀ ਰੋਕ ਦਿੱਤਾ ਗਿਆ ਹੈ। ਦੱਸ ਦਈਏ ਕਿ ਹੁਣ ਆਪਰੇਸ਼ਨ ਸਿੰਦੂਰ ਦੇ ਚੱਲਦੇ ਦੇਰ ਰਾਤ ਇੰਡੀਅਨ ਆਰਮੀ ਵੱਲੋਂ ਜੋ ਪਾਕਿਸਤਾਨ ਦੇ ਉੱਤੇ ਅਟੈਕ ਕੀਤਾ ਗਿਆ ਸੀ, ਪਾਕਿਸਤਾਨ ਦੇ ਉੱਤੇ ਸਟ੍ਰਾਈਕ ਕੀਤੀ ਗਈ ਸੀ, ਤਾਂ ਦੱਸ ਦਈਏ ਕਿ ਉਹ ਅੰਮ੍ਰਿਤਸਰ ਤੋਂ ਸਿਰਫ ਸੱਠ ਕਿਲੋਮੀਟਰ ਦੂਰ ਸੀ ਜਿੱਥੇ ਆਰਮੀ ਵੱਲੋਂ ਹਮਲਾ ਕੀਤਾ ਗਿਆ ਹੈ। ਉਸ ਤੋਂ ਬਾਅਦ ਹੁਣ ਅੰਮ੍ਰਿਤਸਰ ਦੇ ਸਾਰੇ ਸਕੂਲ ਔਰ Airport ਵੀ ਬੰਦ ਕਰ ਦਿੱਤੇ ਗਏ ਤੇ ਆਉਣ ਜਾਣ ਵਾਲੇ ਜਹਾਜ਼ ਜੋ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਹੈ। ਸਾਰੀਆਂ ਫਲਾਈਟਾਂ ਰੱਦ ਕਰ ਦਿੱਤੀਆਂ ਗਈਆਂ ਨੇ ਔਰ ਜਿਨ੍ਹਾਂ ਨੇ ਬਾਹਰ ਜਾਣਾ ਸੀ, ਜਿਨ੍ਹਾਂ ਦੀਆਂ ਟਿਕਟਾਂ ਹੋਈਆਂ ਸੀ, ਉਹ ਵੀ ਵੇਖ ਸਕਦੇ Airport ਦੇ ਬਾਹਰ ਖੜੇ ਨੇ ਔਰ Airport ਦੇ ਅੰਦਰ ਪੁਲਿਸ ਵੱਲੋਂ ਸੁਰੱਖਿਆ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਕਿਸੇ ਨੂੰ ਵੀ ਆਉਣ ਜਾਣ ਦੀ ਇਜਾਜ਼ਤ ਨਹੀਂ ਹੈ ਔਰ ਜਦ ਤੱਕ ਕੋਈ ਵੀ ਅਗਲੇ ਆਰਡਰ ਨਹੀਂ ਆਉਂਦੇ, ਉਦੋਂ ਤੱਕ Airport ਬੰਦ ਕਰ ਦਿੱਤਾ ਜਾਏਗਾ। ਅੰਮ੍ਰਿਤਸਰ Airport ਨੂੰ ਬੰਦ ਕਰ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਪਹਿਲਗਾਮ ਹਮਲੇ ਤੋਂ ਬਾਅਦ ਹੁਣ ਭਾਰਤ ਨੇ ਸਟ੍ਰਾਈਕ ਕੀਤੀ ਹੈ, ਭਾਰਤ ਵੱਲੋਂ ਬਦਲਾ ਲਿਆ ਗਿਆ ਹੈ ਔਰ ਸੁਰੱਖਿਆ ਨੂੰ ਵੇਖਦੇ ਅੰਮ੍ਰਿਤਸਰ ਦੇ Airport ਅਤੇ ਸਕੂਲਾਂ ਨੂੰ ਬੰਦ ਕਰ ਦਿੱਤਾ ਗਿਆ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਸਰਹੱਦੀ ਖੇਤਰਾਂ ਦੇ ਵਿੱਚ ਵੀ ਫੋਰਸ ਨੂੰ ਵਧਾਇਆ ਗਿਆ ਹੈ। ਤਸਵੀਰਾਂ ਜੋ ਨੇ Airport ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਵੱਲੋਂ ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਗਏ ਨੇ। ਦੱਸ ਦਈਏ ਕਿ ਜਦੋਂ ਵੀ ਕੋਈ ਹਮਲਾ ਹੁੰਦਾ ਹੈ, ਜਦੋਂ ਵੀ ਕਿਸੇ ਵੱਲੋਂ ਕਿਸੇ ਵੀ ਸਰਹੱਦ ਦੇ ਉੱਤੇ ਹਮਲਾ ਹੁੰਦਾ, ਤਾਂ Airport ਨੂੰ ਹੀ ਨਿਸ਼ਾਨਾ ਬਣਾਇਆ ਜਾਂਦਾ ਹੈ। ਔਰ ਅੰਮ੍ਰਿਤਸਰ ਦਾ ਜੋ ਰਾਜਾਸਾਂਸੀ Airport ਹੈ, ਦੱਸ ਦਈਏ ਕਿ ਉੱਥੇ ਹੀ ਇੰਡੀਅਨ ਆਰਮੀ ਦਾ ਜੋ ਏਅਰ ਫੋਰਸ ਆਰਮੀ ਹੈ, ਉਸ ਦਾ ਵੀ ਬੇਸ ਹੈ। ਇਸ ਲਈ ਸੁਰੱਖਿਆ ਨੂੰ ਵੇਖਦੇ ਹੋਏ Airport ਨੂੰ ਖਾਲੀ ਕਰਵਾ ਦਿੱਤਾ ਗਿਆ ਹੈ। Airport ਦੀਆਂ ਫਲਾਈਟਾਂ ਨੂੰ ਜੋ ਹੈ ਰੱਦ ਕਰ ਦਿੱਤਾ ਗਿਆ ਹੈ ਜਦੋਂ ਤੱਕ ਕੋਈ ਵੀ ਅਗਲੇ ਆਰਡਰ ਨਹੀਂ ਆਉਂਦੇ। ਤਾਂ ਆਪਰੇਸ਼ਨ ਸਿੰਦੂਰ ਦੇ ਤਹਿਤ ਜਦ ਭਾਰਤ ਵੱਲੋਂ ਪਾਕਿਸਤਾਨ ਤੇ ਹਮਲਾ ਕੀਤਾ ਗਿਆ, ਉਸ ਤੋਂ ਬਾਅਦ ਅੰਮ੍ਰਿਤਸਰ ਦੇ ਜੋ ਹਾਲਾਤ ਨੇ ਉਹ ਵੀ ਤੁਹਾਡੇ ਨਾਲ ਸਾਂਝੇ ਕਰਨੇ ਆ। ਦੇਖ ਸਕਦੇ ਹੋ ਸਕੂਲ ਬੰਦ ਕਰ ਦਿੱਤੇ ਗਏ ਨੇ, ਉੱਥੇ Airport ਵੀ ਬੰਦ ਕਰ ਦਿੱਤਾ ਗਿਆ ਔਰ ਸਰਹੱਦੀ ਖੇਤਰਾਂ ਦੇ ਵਿੱਚ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਫੋਰਸ ਵੀ ਵਧਾਈ ਗਈ ਹੈ।
ਇਹ ਜੀ ਸਾਰਾ ਬੰਦ ਹੋ ਚੁੱਕੀ ਹੈ। ਸਾਰਾ ਕੁੱਲ ਬਾਈ ਫਲਾਈਟ ਸੀ, ਉਹ ਬਾਈ ਫਲਾਈਟ ਸਾਰਾ ਕੈਂਸਲ ਹੋ ਚੁ- ਹੋ ਚੁੱਕੀ ਹੈ। ਸਾਰੇ ਯਾਤਰੀਆਂ ਨੂੰ ਵੀ ਮੈਸੇਜ ਵੀ ਪਹੁੰਚ ਗਈ ਹੈ ਏਅਰਲਾਈਨਸ ਤੋਂ ਕਿ ਅਗਲੇਰੀ ਇਨਫੋਰਮੇਸ਼ਨ ਤੱਕ ਸਾਰਾ ਫਲਾਈਟਸ ਬੰਦ ਰਹੇਗਾ।